ਵੀਡੀਓ ਬਣਾਉਣ ਲੱਗੇ ਬਲੇਡ ਝੰਡਣ ਤੇ। ਹੁਣ ਕਈਆਂ ਨੇ ਕਹਿਣਾ ਵੀ ਤੂੰ ਗ੍ਰਾਈਂਡਰ ਉਹ ਪਿਆ, ਗ੍ਰਾਈਂਡਰ ਰਗੜ ਸਕਦੇ ਆਪਾਂ ਗ੍ਰਾਈਂਡਰ ਨਾਲ, ਪਰ ਖੇਤ 'ਚ ਕੀ ਕਰੇ। ਹੁਣ ਇਹ ਲੱਗਣ ਵਾਲੇ ਨਾਟ ਆ ਗਏ, ਬਹੁਤ ਕੁਛ ਆ ਗਿਆ, ਪਰ ਜੇ ਆਪਾਂ ਆਹ ਸਭ ਤੋਂ ਟਿਕਾਊ ਕੰਮ ਆ ਮੇਰੇ ਹਿਸਾਬ ਨਾਲ ਤਾਂ ਇਹ। ਤੁਸੀਂ ਕੁਛ ਵੀ ਨਹੀਂ ਕਰਨਾ। ਇਹ ਕੌਰਾ ਬਾਈ ਮਰ ਗਿਆ ਵਿਚਾਰਾ, ਸਰਗਵਾਸ ਹੋ ਗਿਆ, ਇਹ ਉਹਦਾ ਗੁਣ ਦਿੱਤਾ। ਨਾ ਤਾਂ ਛੈਣੀ ਨਾਲ ਕਦੇ ਵੱਢਿਆ ਤੇ ਨਾ ਕੁਛ ਵੀ ਨਹੀਂ। ਇੱਕ ਸੁੰਬਾ ਆਪਣਾ ਤਿੱਖਾ ਨਾ ਹੋਵੇ, ਮੂਹਰੋਂ ਮੋਟਾ ਹੋਵੇ ਰੈਫਟ ਜਿੰਨਾ ਹੀ। ਇੱਕ ਸਕਿੰਟ ਦਾ ਕੰਮ ਬਲੇਡ ਝੰਡਣ ਦਾ ਵੀ। ਤੇ ਇੱਕ ਕਈ ਕੁੱਟ-ਕੁੱਟ ਕੇ ਏਡਾ ਮੋਟਾ ਕਰਨ ਦੇ ਨਾਲੇ ਇਹਨੂੰ ਹੈਡ ਸਟੈਪ ਮੋਟੀ ਕਰ ਦਿੰਦੇ। ਉਨੀ ਕੁ ਸੱਟ ਲਾਓ ਜਿਵੇਂ ਕੰਪਨੀ ਦੇ ਝੰਡਿਆ ਹੁੰਦਾ, ਬਾਹਲਾ ਨਾ। ਦੇਖੀ ਜਾਣ। ਇੱਕ ਨਾ ਨੀਕਰ ਡਬਲ ਪਾਈ, ਨੀਕਰ ਡਬਲ ਡਬਲ ਪਾਈ ਹੋਵੇ ਆ ਨੀਕਰ। ਇਹ ਕੰਮ ਤਾਂ ਸੇਫਟੀ ਵਾਲਾ, ਇੱਕ ਲੋਅਰ ਆ ਇੱਕ ਨੀਕਰ ਥੱਲੇ, ਇਹ ਚੋਂ ਸ਼ਰਲਾ ਨਿਕਲਦਾ ਹੁੰਦਾ, ਪੱਕਾ ਹੁੰਦਾ ਜੇ ਕਰ ਸਕਦਾ ਕੋਈ। ਖੇਤ 'ਚ ਤਾਂ ਆਪਾਂ ਲਗਭਗ ਆਪਣੇ ਨੀਕਰਾਂ ਪਾਈਆਂ ਹੀ ਹੁੰਦੀਆਂ। ਇੱਕ ਹੋ ਸਕਦਾ ਅੱਖਾਂ ਉੱਖਾਂ ਬਚਾ ਕੇ ਆ ਆ ਨਿਕਲ ਗਿਆ ਨਾ ਬਲੇਡ। ਜੇ ਕੋਈ ਹੋਰ ਦੂਜਾ ਜਿਹੜਾ ਤੈਨੂੰ ਲੱਗਦਾ ਜੈਨ ਦੱਸ ਕਿਹੜਾ ਕੱਢ ਕੇ, ਊਂ ਸ਼ੌਂਕੀਆ ਤੌਰ ਤੇ ਕੱਢ ਦਿੰਦੇ ਆ, ਨਹੀਂ ਆਪਾਂ ਉਹ ਦੂਜਾ ਕੱਢਣਾ ਹੀ ਆ। ਆਹ ਝੰਡ ਕੇ ਵਿਖਾ ਦਿੰਦੇ ਆ। ਲਿਆ ਜੈਨ ਬਲੇਡ ਦੇ ਬੁੱਗੀ ਨਵਾਂ। ਇੱਕ ਆ ਰੈਪਟਾਂ ਰੂਪਟਾਂ ਵਧੀਆ ਕਿਸੇ ਵਧੀਆ ਬੰਦੇ ਤੋਂ ਆਹ ਲਿਆ ਕਰੋ ਸੁੰਬੇ ਵਗੈਰਾ, ਕਿਉਂਕਿ ਸੁੰਬੇ ਨੇ ਕੰਮ ਕਰਨਾ ਹੁੰਦਾ ਤੇ ਵੱਢਣ ਦੀ ਨੀ ਲੋੜ, ਸਿੱਧੀ ਸੱਟ ਮਾਰ ਕੇ ਵਿਖਾਇਆ ਨਾ ਨਿਕਲਦਾ ਹਨਾ ਜੈਨ ਜਸ਼ਨ।
ਹਾਂਜੀ ਹਾਂਜੀ ਹਾਂਜੀ।
ਬਸ ਜੇ ਵਧੀਆ ਰੈਪਟਾ ਤਾਂ ਲੋੜ ਨਹੀਂ ਬਾਹਲਾ ਕੁਝ ਕਰਨ ਦੀ। ਐਂ ਢਿੱਲਾ ਨਹੀਂ ਹੁੰਦਾ ਬਲੇਡ ਨੇ ਖੜਕਾ ਕਰਨ ਲੱਗ ਪੈਂਦਾ। ਆਹ ਵੇਖ ਨੇੜਿਓਂ ਰੈਪਟ ਵਿਖਾ ਦੇ, ਜਿਵੇਂ ਕੰਪਨੀ ਦੀ ਝੰਡੀ ਹੁੰਦੀ ਆ ਐਂ ਆ। ਤੇ ਇਹ ਤੇ ਜੇ ਕੋਈ ਕੱਢਣਾ ਬਲੇਡ ਆ, ਇੱਕ ਬਲੇਡ ਹੋਰ ਕੱਢ ਦਿੰਦੇ ਆਪਾਂ ਨਾਲ ਦਾ, ਵੈਸੇ ਕੱਢ ਦਿੰਦੇ, ਅਗਲਾ ਕਹਿੰਦਾ ਤੁਸੀਂ ਤਾਂ ਆ ਰੱਖ, ਇੱਕ ਮਿੰਟ ਦਾ ਕੰਮ। ਦੇਖੀ ਚੱਲੇ, ਸੁੰਬਾ ਤਿੱਖਾ ਨਹੀਂ ਰੱਖਣਾ। ਚੱਕ ਇਹ ਵਾਸ਼ਨਾ ਬਣ ਬਣ ਨਿਕਲਣਗੀਆਂ। ਚੱਕ ਇੰਨਾ ਕੰਮ ਨਟ ਤੇ ਵੀ ਟਾਈਮ ਲੱਗਦਾ ਕੱਸਦੇ ਤੇ। ਲਿਆ ਨਵਾਂ ਬਲੇਡ ਚ। ਰੈਫਟ ਵਧੀਆ ਕੰਪਨੀ ਦਿਓ ਨਵੀਂ, ਜਿਹੜੀ ਚੰਗੀ ਰੈਫਟ ਹੋਊ ਉਹਦੇ ਨਾਂ ਲਿਖਿਆ ਹੋਊ ਕੁਛ ਨਾ ਕੁਛ। ਆਪਾਂ ਉਵੇਂ ਕੰਪਨੀ ਦੱਸ ਨਹੀਂ ਸਕਦੇ ਕਿਉਂਕਿ ਆਪਾਂ ਨੂੰ ਤਾਂ ਘੱਟ ਪਤਾ ਬਾਈ, ਇਸ ਤਰ੍ਹਾਂ ਹੁਣੀ ਕਹਿ ਦਿੰਦੇ ਕਿਸੇ ਕੰਪਨੀ ਦਾ ਨਾਂ ਵਿੱਚ ਲੈਣਾ, ਅਗਲਾ ਐਵੇਂ ਜੱਬ ਪਊਗਾ। ਵਧੀਆ ਕੰਪਨੀ ਦਾ ਹੀ ਸੁੰਬਾ ਸਾਂਬਾ ਕਿਸੇ ਵਧੀਆ ਦੁਕਾਨ ਵਾਲੇ ਤੋਂ। ਕਈ ਬੰਦੇ ਦਾ ਕੱਲ ਅਸੀਂ ਉਹ ਲੈ ਕੇ ਆਂਦਾ ਜਸ਼ਨ ਕਰਾਸ ਜੀਤੇ ਬਾਈ ਤੋਂ ਪਾਉਂਦੇ ਤੋਂ ਕਰਾਸ ਫੁੱਲ ਗਿਆ।
ਹਾਂਜੀ।
ਵੇਖ ਤੂੰ, ਉਹ ਪੱਕਾ ਹੁੰਦਾ, ਇੰਨਾ ਸ਼ਰਲੇ ਬਣ ਜਾਂਦੇ ਤੇ ਕਰਾਸ ਵੀ ਇਹੋ ਜਿਹੇ ਆਉਣ ਲੱਗ ਗਏ ਜਿਵੇਂ ਕਾਗਜ਼ ਦੇ ਹੁੰਦੇ।
ਹਾਂਜੀ।
ਉਹ ਫੁੱਲ ਗਿਆ। ਦੱਸ ਕੀ ਬੰਦਾ ਕਰੂਗਾ? ਚੱਲਣਾ ਤਾਂ ਸਮਾਨ ਨਹੀਂ ਆ। ਐਂ ਕੁੱਟੋ ਰੈਪ ਜਿਵੇਂ ਕੰਪਨੀ ਦਾ ਝੰਡਿਆ ਹੁੰਦਾ ਆ, ਮਾੜਾ ਜਿਹਾ ਐਂ ਕਰ ਦਿਓਗੇ, ਬਲੇਡ ਕਦੇ ਢਿੱਲਾ ਨਹੀਂ ਹੁੰਦਾ। ਬਾਹਲੇ ਆਪਾਂ ਸਿਆਣੇ ਨਹੀਂਗੇ, ਪਰ ਇਹ ਕੌਰੇ ਬਾਈ ਦਾ ਗੁਣ ਦਿੱਤਾ। ਅਗਲਾ ਬਲੇਡ ਹੋਰ ਕੱਢ ਕੇ ਵਿਖਾਉਣੇ ਪੁਰਾਣੇ ਚੋਂ ਚੋਂ। ਇਹਦੇ 'ਚ ਕੋਈ ਹੋਰ ਬਲੇਡ ਤਾਂ ਹੈ ਨਹੀਂ? ਓਕੇ ਆ, ਬਸ ਠੀਕ।